ਜਿਵੇਂ ਖੱਟੀ ਪਾਲਕ ਹੈ, ਅਲਸੀ ਹੈ, ਤਾਰਾ ਮੀਰਾ ਹੈ, ਸੌਂਫ ਹੈ, ਸਰ੍ਹੋਂ ਹੈ ਸਾਗ ਵਾਲੀ।
ਇਹ ਹੈ ਕਿਸਾਨ ਅਮਰਤ ਸਿੰਘ ਚਹਿਲ, ਜਿਸ ਨੇ ਅਲੋਪ ਹੋ ਰਹੀਆਂ ਸਬਜ਼ੀਆਂ ਤੇ ਫਸਲਾਂ ਦੇ ਦੇਸੀ ਬੀਜਾਂ ਨੂੰ ਸਾਂਭਣ ਦਾ ਬੀੜਾ ਚੁੱਕਿਆ ਏ। ਉਸਨੇ ਇਸ ਖਾਸ ਮਕਸਦ ਨੂੰ ਪੂਰਾ ਕਰਨ ਲਈ barnala ਜ਼ਿਲ੍ਹੇ ਦੇ ਪਿੰਡ Wahegurupura ਵਿਖੇ ਖੇਤੀ ਫਾਰਮ ਬਣਾਇਆ ਏ। ਇੱਥੇ ਉਹ ਪੁਰਾਣੇ ਦੇਸੀ ਬੀਜਾਂ ਨੂੰ ਲੱਭ ਕੇ ਜਮ੍ਹਾਂ ਕਰਦਾ ਤੇ ਅੱਗੇ ਉਤਪਾਦਨ ਕਰਕੇ ਹੋਰਨਾਂ ਕਿਸਾਨਾਂ ਤੱਕ ਪਹੁੰਚਾ ਰਿਹਾ ਏ।
ਵੱਖ-ਵੱਖ ਜਿਹੜੇ ਸਾਡੇ ਵਿਰਾਸਤੀ ਬੀਜ ਨੇ, ਜਿਵੇਂ ਬੈਂਗਣ 'ਚ ਕਈ ਕਿਸਮਾਂ ਨੇ ਆਪਣੇ ਕੋਲ, ਟਮਾਟਰ 'ਚ, ਮਿਰਚਾਂ 'ਚ ਅਤੇ ਅਲੱਗ-ਅਲੱਗ ਫਸਲਾਂ ਦੇ ਅਲੱਗ-ਅਲੱਗ ਕਿਸਮਾਂ ਆਪਣੇ ਕੋਲ ਇੱਥੇ ਬਣਾਉਂਦੇ ਹਾਂ ਅਸੀਂ। ਅਤੇ ਉਹਨਾਂ ਦੇ ਹਰੇਕ ਤਰ੍ਹਾਂ ਦਾ ਜਿਵੇਂ ਪੋਲੀਨੇਸ਼ਨ ਦਾ ਜਾਂ ਟਾਈਮ ਆਈਸੋਲੇਸ਼ਨ ਜਾਂ ਫਿਰ ਜਿਵੇਂ ਆਪਾਂ ਨੈੱਟ ਆਈਸੋਲੇਸ਼ਨ ਕਹਿ ਦਿੰਦੇ ਹਾਂ, ਉਹ ਚੀਜ਼ਾਂ ਨਾਲ ਅਸੀਂ ਜਿਹੜੀ ਮੇਨਟੇਨ ਹੈ ਬੀਜ ਦੀ ਜਿਹੜੀ ਪਿਓਰਿਟੀ ਹੈ ਉਹਨੂੰ ਮੇਨਟੇਨ ਕਰਦੇ ਹਾਂ। ਹੁਣ ਅਸੀਂ ਕਾਲੀ ਕਣਕ 'ਚੋਂ ਕਿਸਮਾਂ ਕੱਢੀਆਂ ਨੇ, ਇੱਕ ਸਰਦਈ ਰੰਗ ਦੇ ਦਾਣੇ ਨੇ, ਇੱਕ ਉਹ 'ਚ ਬਲੈਕ ਹੈ ਕਾਲੀ ਜਿਵੇਂ, ਇੱਕ ਜਾਮਣੀ ਹੈ। ਉਹਨਾਂ ਨੂੰ ਅਲੱਗ-ਅਲੱਗ ਕਰ ਰਹੇ ਹਾਂ, ਮੰਨ ਲਓ ਉਹਨਾਂ ਦੀ ਪਿਓਰਿਟੀ 'ਤੇ ਕੰਮ ਕਰ ਰਹੇ ਹਾਂ। ਉਹ ਵੈਸੇ ਵਰਾਇਟੀਆਂ ਡਾਕਟਰ ਨੇ ਬਣਾਈਆਂ ਹੋਈਆਂ ਨੇ ਰੰਗ ਕਲਰ ਵਾਲੀ ਤੋਂ। ਜਿਹੜੀਆਂ ਪੁਰਾਣੀਆਂ ਨੇ ਜਿਵੇਂ ਸੋਨਾ ਮੋਤੀ, ਉਹ ਜਦੋਂ ਸਾਡੇ ਕੋਲੇ ਆਈਆਂ ਕਿਸੇ 'ਚ ਗੋਲ ਦਾਣਾ ਮਿਲ ਗਿਆ, ਉਹਦਾ ਨਾਂ ਸੋਨਾ ਮੋਤੀ ਸੀ, ਪਤਾ ਹੌਲੀ ਹੌਲੀ ਲੱਗਿਆ, ਉਹਨੂੰ ਅਸੀਂ ਪਿਓਰ ਕਰਤਾ, ਬਿਲਕੁਲ 100% ਸੋਨਾ ਮੋਤੀ ਕਰਤਾ। ਜਿਹੜੀ ਬੰਸੀ ਆਈ ਉਹਦੀਆਂ ਬੱਲੀਆਂ ਤੋੜ ਕੇ ਬੰਸੀ ਕਰਤੀ, ਜਿਹੜੀ ਮੁੰਡੀ ਆਈ ਉਹਨੂੰ ਮੁੰਡੀ ਕਰਤੀ। ਜਦੋਂ ਕਰਨ ਤੋਂ ਬਾਅਦ ਇੱਕ ਕਿਸਾਨ ਨੂੰ ਮੁੰਡੀ ਦੇਤੀ ਵੀ ਤੂੰ ਮੁੰਡੀ ਹੀ ਬੀਜਣੀ ਹੈ, ਜਦੋਂ ਕਿਸੇ ਨੇ ਮੁੰਡੀ ਮੰਗਣੀ ਹੈ ਤਾਂ ਅਸੀਂ ਨਾਮ ਰੱਖ ਲਿਆ ਵੀ ਇਹਦੇ ਕੋਲੋਂ ਮੁੰਡੀ ਮਿਲੂ। ਜਿਵੇਂ ਸੋਨਾ ਮੋਤੀ ਸਾਡਾ ਭਵਕਰਨ ਹੈਗਾ ਬਰਨਾਲੇ ਜ਼ਿਲ੍ਹੇ ਦਾ ਕਿਸਾਨ, ਉਹਨੂੰ ਡਿਊਟੀ ਦੇਤੀ। ਹੁਣ ਉਹ ਉਸੇ 'ਤੇ ਹੀ ਕੰਮ ਕਰਦਾ, ਘੱਟ ਹੋਵੇ ਵੱਧ ਹੋਵੇ ਉਹਦੀ ਕਿਸਮਤ। ਫਿਰ ਰੇਟ ਵਧਾ ਦਾਂਗੇ, ਕਣਕ ਘਟੂਗੀ ਤਾਂ ਰੇਟ ਵੱਧ ਲੈ ਲਾਂਗੇ। ਉਹਨੂੰ ਪਿਓਰ ਕਰਨ ਦਾ ਕੰਮ ਉਹ ਵੀ ਕਰ ਰਿਹਾ, ਪੈਰਲਰ ਮੈਂ ਵੀ ਕਰ ਰਿਹਾ, ਮੈਂ ਛੋਟੇ ਪਲਾਟਾਂ 'ਚ ਕਰ ਰਿਹਾ। ਜਿਹੜੀ ਆਪਾਂ ਬਰੀਡਿੰਗ ਦੀ ਗੱਲ ਕੀਤੀ ਸੀ ਉਹ ਛੋਟੇ ਖਿੱਤਿਆਂ 'ਚ ਹੁੰਦੀ ਹੈ, ਜਿਵੇਂ 2 ਕਿੱਲੋ 5 ਕਿੱਲੋ ਬੀਜ ਬਣਾ ਲਿਆ, ਉਹਨੂੰ ਜਦੋਂ ਪਿਓਰ ਬਣ ਗਿਆ ਫਿਰ ਵੱਡੇ ਖਿੱਤੇ 'ਤੇ ਲੈ ਜਾਂਦੇ ਹਾਂ। 7 ਕੁ ਪੁਰਾਣੀਆਂ ਕਿਸਮਾਂ ਅਸੀਂ ਕਣਕ ਦੀਆਂ ਸੰਭਾਲ ਲਈਆਂ। ਤਾਂ ਮੈਂ ਇਹ ਕਹਿ ਸਕਦਾ ਵੀ ਜਿਹੜੇ ਸਾਡੇ ਕੋਲੇ ਬੀਜ ਨੇ ਜਾਂ ਸਾਡੇ ਕੋਲ ਲੱਭੇ ਹੋਏ ਜਾਂ ਕਿਸਾਨਾਂ ਕੋਲੋਂ ਸਾਂਭੇ ਹੋਏ ਬੀਜ ਨੇ, ਜੇ ਉਹ ਕਿਸਾਨ ਉਹਨਾਂ ਨੂੰ ਉਹਨਾਂ 'ਤੇ ਕੰਮ ਕਰ ਲੈਣ ਤਾਂ ਸਾਡੀ ਆਰਥਿਕਤਾ ਪਹਿਲੇ ਦਿਨ ਤੋਂ ਹੀ ਸਾਡਾ ਬਚਾਅ ਹੋ ਜਾਂਦਾ। ਜਿਹੜੀ ਸਾਡੀ ਬਾਜ਼ਾਰ 'ਚ ਲੁੱਟ ਹੋਣੀ ਹੈ, ਸਾਨੂੰ ਪੈਸਾ ਚਾਹੀਦਾ ਖਰੀਦਣ ਲਈ, ਉਹਦੀ ਸਾਨੂੰ ਜ਼ਰੂਰਤ ਹੀ ਨਹੀਂ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ, ਜਿਹੜੀਆਂ ਇੰਨੀਆਂ ਬਿਮਾਰੀਆਂ ਲੱਗਦੀਆਂ ਨੇ ਨਵੇਂ ਬੀਜਾਂ ਨੂੰ, ਹਾਈਬ੍ਰਿਡ ਬੀਜਾਂ ਨੂੰ, ਇਹਨਾਂ ਨੂੰ ਕੋਈ ਬਿਮਾਰੀ ਨਹੀਂ ਆਉਂਦੀ ਇਸ ਤਰ੍ਹਾਂ ਦੀ। ਤੀਜੀ ਗੱਲ ਇਹ ਹੈ, ਜੇ ਬਿਮਾਰੀ ਆਉਂਦੀ ਹੁੰਦੀ, ਇਹ ਹਜ਼ਾਰਾਂ ਸਾਲ ਪੁਰਾਣੇ, ਲੱਖਾਂ ਸਾਲ ਪੁਰਾਣੇ ਬੀਜ ਨੇ, ਕੋਈ ਜੰਗਲਾਂ 'ਚੋਂ ਪਾਇਆ ਗਿਆ, ਕੋਈ ਅਲੱਗ-ਅਲੱਗ ਖਿੱਤਿਆਂ 'ਚੋਂ ਲੱਭੇ, ਜੇ ਇੰਨੇ ਮਾੜੇ ਹੁੰਦੇ ਅੱਜ ਇੱਥੇ ਤੱਕ ਇਹਨਾਂ ਨੇ ਆਉਣਾ ਹੀ ਨਹੀਂ ਸੀ।
barnala ਜ਼ਿਲ੍ਹੇ ਦੇ ਪਿੰਡ Wahegurupura ਤੋਂ farmer media ਲਈ ਖਾਸ ਰਿਪੋਰਟ।